ਵੱਡੀ ਖਬਰ ਜੁੜੀ ਆ, ਜਿਹੜੀ ਖਬਰ ਨਸ਼ਰ ਕਰਦੇ ਆ, ਜੱਗੂ ਭਲਵਾਨਪੁਰੀਆ ਜੋ ਕਿ ਗੈਂਗਸਟਰ ਆ, ਜੋ ਕਿ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਅਸਾਮ ਦੇ ਵਿੱਚ। ਉਹਦੇ ਉੱਤੇ ਕਥਿਤ ਦੋਸ਼ ਇਹ ਵੀ ਲੱਗੇ ਸੀ ਕਿ ਸਿੱਧੂ ਮੂਸੇਵਾਲੇ ਨੂੰ ਮਾਰਨ ਦੇ ਪਿੱਛੇ ਵੀ ਕਹਿੰਦੇ ਲਾਰੈਂਸ ਬਿਸ਼ਨੋਈ ਦੇ ਨਾਲ ਨਾਲ ਜੱਗੂ ਭਲਵਾਨਪੁਰੀਆ ਦਾ ਵੀ ਜਿਹੜਾ ਨਾਮ ਸਾਹਮਣੇ ਆਇਆ ਸੀ। ਫਿਲਹਾਲ ਉਹ ਕੇਸ ਚੱਲ ਰਿਹਾ, ਉਹਦੇ ਵਿੱਚ ਕੀ ਸੱਚਾਈ ਆ, ਕਿੰਨਾ ਕੁ ਜਿਹੜਾ ਕਿ ਅਦਾਲਤ ਉਹਦੇ ਵਿੱਚ ਕਿਹਨੂੰ ਕਿਹਨੂੰ ਦੋਸ਼ੀ ਠਹਿਰਾਉਂਦੀ ਆ। ਪਰ ਤੁਹਾਨੂੰ ਇੱਕ ਹੋਰ ਜਿਹੜੀ ਘਟਨਾ ਬੀਤੇ ਦਿਨ ਹੋਈ ਆ, ਜੱਗੂ ਭਲਵਾਨਪੁਰੀਆ ਦੀ ਮਾਤਾ ਚਰਨਜੀਤ ਕੌਰ ਆ ਅਤੇ ਉਹਨਾਂ ਦਾ ਡਰਾਈਵਰ ਜਿਹੜਾ ਉਹਨਾਂ ਦਾ ਜਿਹੜਾ ਕਿ ਕਾਫੀ ਟਾਈਮ ਤੋਂ, ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਰਹਿ ਰਿਹਾ ਸੀ ਤੇ ਉਸ ਜਿਹੜਾ ਜੱਗੂ ਭਲਵਾਨਪੁਰੀਆ ਦਾ ਪਿੰਡ ਆ ਭਗਵਾਨਪੁਰ, ਉਹਦੇ ਵਿੱਚ ਉਸ ਨੌਜਵਾਨ ਦੇ ਜਿਹੜਾ ਨਾਨਕੇ ਦੱਸੇ ਜਾ ਰਹੇ ਸੀ, ਪਰ ਜਿਹੜੀ ਜਿੰਨੀਆਂ ਵੀ ਤਰੀਕਾਂ ਪੇਸ਼ੀਆਂ ਭੁਗਤਦੀ ਸੀ, ਉਹ ਜੱਗੂ ਭਲਵਾਨਪੁਰੀਆ ਜਿਹੜੀ ਭਗਵਾਨਪੁਰੀਆ ਦੀ ਮਾਤਾ ਭੁਗਤਦੀ ਸੀ। ਜਿਹੜਾ ਅਕਸਰ ਕੀ ਹੁੰਦਾਗਾ, ਜਦੋਂ ਪੇਸ਼ੀ ਭੁਗਤ ਤੋਂ ਬਾਅਦ ਸ਼ਾਮ ਨੂੰ ਆਪਣੇ ਘਰੇ ਆਉਂਦੇ ਆ ਤਾਂ ਗੱਡੀ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਆਉਂਦੇ ਆ ਤੇ ਜਿਹੜਾ ਕਿ ਤਾੜ-ਤਾੜ ਗੋਲੀਆਂ ਚਲਾ ਦਿੰਦੇ ਆ ਤੇ ਉਹਨਾਂ ਦੇ ਡਰਾਈਵਰ ਆ ਤੇ ਜਿਹੜਾ ਉਹਨਾਂ ਦੀ ਮਾਤਾ ਦੀ ਜਿਹੜੀ ਮੌਤ ਹੋ ਜਾਂਦੀ ਆ। ਇਹਦੇ ਪਿੱਛੇ ਕਿਸੇ ਨੇ ਕਿਹਾ ਜੀ ਬਬੀਹੇ ਗਰੁੱਪ ਨੇ ਪੋਸਟ ਪਾ ਕੇ ਜਿਹੜਾ ਜ਼ਿੰਮੇਵਾਰੀ ਲਈ ਆ, ਫਿਰ ਕਹਿੰਦਾ ਜੀ ਫਲਾਨੇ ਨੇ ਮਾਰਤਾ, ਧਮਕੇ ਨੇ ਮਾਰਤਾ। ਫਿਰ ਉਸ ਤੋਂ ਬਾਅਦ ਬਬੀਹਾ ਗਰੁੱਪ ਦੀ ਫਿਰ ਅੱਜ ਇੱਕ ਪੋਸਟ ਆਈ ਆ, ਉਹਨਾਂ ਨੇ ਲਿਖਿਆ ਕਿ ਅਸੀਂ ਕਿਸੇ ਦੀ ਮਾਂ ਉੱਤੇ ਵਾਰ ਨਹੀਂ ਕਰਦੇ, ਸਾਡੀ ਮਾਂ ਤੇ ਉਹਨਾਂ ਦੀ ਮਾਂ ਦੇ ਵਿੱਚ ਕੋਈ ਫਰਕ ਨਹੀਂ। ਲੋਕ ਵੀ ਇਹੀ ਕਹਿੰਦੇ ਆ ਕਿ ਜੇ ਪਰ ਭਾਈਓ ਤੁਹਾਡੀ ਕੋਈ ਦੁਸ਼ਮਣੀ ਆ, ਕੋਈ ਰੰਜਿਸ਼ ਆ, ਤੁਸੀਂ ਆਪਦੇ ਤੱਕ ਸੀਮਤ ਰੱਖੋ, ਨਾ ਕਿ ਕਿਸੇ ਦੇ ਬੱਚਿਆਂ ਤੱਕ। ਉਹਨਾਂ ਦੇ ਮਾਂ-ਬਾਪ ਦਾ ਕੀ ਕਸੂਰ ਆ? ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਵੀ ਜਿਹੜਾ ਇਹ ਰਸਤਾ ਅਖਤਿਆਰ ਕੀਤਾ, ਉਹ ਆਪਣੀ ਸਿੱਖ ਕੌਮ ਦੇ ਵਿੱਚ ਵਾਪਸ ਆਉਣ, ਸਿੱਖ ਕੌਮ ਦੇ ਲਈ ਕੰਮ ਕਰਨ। ਦੂਸਰਾ ਨਾਲ ਹੀ ਵੱਡੀ ਖਬਰ ਹੋਰ ਜੁੜੀ ਆ। ਹੁਣ ਜੱਗੂ ਭਲਵਾਨਪੁਰੀਆ ਦਾ ਜਿਹੜਾ ਪਰਿਵਾਰ ਆ, ਹੁਣ ਦੱਸਿਆ ਜਾ ਰਿਹਾ ਕਿ ਜੱਗੂ ਭਲਵਾਨਪੁਰੀਆ ਦੀ ਜਿਹੜੀ ਮਾਂ ਸੀ ਅਤੇ ਉਹਦੀ ਮਾਸੀ ਇੱਕ ਘਰ ਦੇ ਵਿੱਚ ਬਹੀਆਂ ਸੀ ਤੇ ਹੁਣ ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਉੱਤੇ ਦੋਸ਼ ਲਾਇਆ ਜਾ ਰਿਹਾ। ਪਰਿਵਾਰ ਵੱਲੋਂ ਇੱਕ ਜਿਹੜੀ ਚਿੱਠੀ ਆ ਉਹ ਡੀਐਸਪੀ ਨੂੰ ਦਿੱਤੀ ਆ, ਜਿਹੜੀ ਮਾਰਕ ਹੋ ਕੇ ਬਟਾਲਾ ਦੇ ਜਿਹੜਾ ਐਸਐਚਓ ਕੋਲੇ ਪਹੁੰਚ ਚੁੱਕੀ ਆ। ਉਹਦੇ ਵਿੱਚ ਕੀ ਲਿਖਿਆ? ਉਹਨਾਂ ਨੇ ਲਿਖਿਆ ਕਿ ਜਿਹੜਾ ਜਦੋਂ ਉਸ ਦੀ ਮਾਤਾ, ਜੱਗੂ ਭਗਵਾਨਪੁਰੀਆ ਦੀ ਮਾਤਾ ਤੇ ਉਸ ਨੌਜਵਾਨ ਨੂੰ ਗੋਲੀਆਂ ਮਾਰ ਰਹੇ ਸਨ, ਤਾਂ ਉਸ ਤੋਂ ਪਹਿਲਾਂ ਜਿਹੜੀ ਕਿ ਵੀਡੀਓ ਕਾਲ ਰਾਹੀਂ ਕਹਿੰਦੇ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਉਹਨਾਂ ਦੀ ਫੋਨ ਤੇ ਗੱਲਬਾਤ ਹੁੰਦੀ ਸੀ। ਇੰਨੀ ਦੇਰ ਨੂੰ ਕਹਿੰਦੇ ਉਹ ਗੋਲੀਆਂ ਮਾਰ ਦਿੰਦੇ ਆ। ਇਹ ਪਰਿਵਾਰ ਵੱਲੋਂ ਇੱਕ ਦੋਸ਼ ਲਾਇਆ ਗਿਆ, ਇੱਕ ਚਿੱਠੀ ਆ ਜਿਹੜੀ ਉਹ ਵਾਇਰਲ ਹੋ ਰਹੀ ਆ। ਪਰਿਵਾਰ ਨੇ ਕਿਹਾ ਕਿ ਸੁਖਜਿੰਦਰ ਸਿੰਘ ਰੰਧਾਵਾ ਤੇ ਉਹਦਾ ਪੁੱਤਰ ਇਹਦੇ ਵਿੱਚ ਸ਼ਾਮਲ ਨੇ। ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਪੁਲਿਸ ਦੀ ਇਨਵੈਸਟੀਗੇਸ਼ਨ ਆ, ਕਿਉਂਕਿ ਦੂਸਰੇ ਪਾਸੇ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਸਾਬਕਾ ਡਿਪਟੀ ਸੀਐਮ ਰਹਿ ਚੁੱਕੇ ਨੇ, ਮੌਕੇ ਦੇ ਜਿਹੜਾ ਐਮਪੀ ਨੇ, ਜਿਹੜੇ ਕਿ ਵੱਡੇ ਦੋਸ਼ ਲੱਗੇ ਆ ਕਿ ਇਹਨਾਂ ਦਾ ਦੋਸ਼ਾਂ ਦਾ ਸਾਹਮਣਾ ਹੁਣ ਕਿਵੇਂ ਆਪਣੀ ਸਫਾਈ ਦੇ ਕੇ ਕਰਨਗੇ। ਤੇ ਇਹ ਪੁਲਿਸ ਦੀ ਇਨਵੈਸਟੀਗੇਸ਼ਨ ਆ, ਇਹ ਤੋਂ ਬਾਅਦ ਪਤਾ ਲੱਗੂਗਾ ਕਿ ਸੱਚਮੁੱਚ ਜਿਹੜੇ ਦੋਸ਼ ਆ ਸੁਖਜਿੰਦਰ ਸਿੰਘ ਰੰਧਾਵਾ ਤੇ ਉਹਦੇ ਪੁੱਤਰ ਉੱਪਰ ਲਾਏ ਆ ਪਰਿਵਾਰ ਨੇ, ਕਿ ਇਹ ਸੱਚ ਆ ਜਾਂ ਫਿਰ ਇਹ ਝੂਠ ਆ ਜਾਂ ਫਿਰ ਕੁਝ ਹੋਰ ਆ। ਹੁਣ ਜੋ ਵੀ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ, ਗੈਂਗਵਾਰ ਚੱਲ ਰਿਹਾ, ਬਹੁਤ ਹੀ ਮਾੜਾ ਹੈਗਾ, ਕਿਉਂਕਿ ਹਰ ਇੱਕ ਦਾ ਪਰਿਵਾਰ ਜੀ ਹੁਣ ਜਦੋਂ ਦੇਖੋ ਜਿਹਦੀ ਮਾਂ ਚਲੀ ਗਈ, ਜਿਹਦਾ ਪੁੱਤ ਚਲਿਆ ਗਿਆ, ਉਹਨਾਂ ਨੇ ਮੁੜ ਕੇ ਨਹੀਂ ਆਉਣਾ। ਹੁਣ ਇੱਕ ਦੂਸਰੇ ਨੂੰ ਜਿਹੜੇ ਮਾਰੀ ਜਾਂਦੇ ਆ, ਉਹ ਉੱਧਰਾ ਮਾਰ ਦਿੰਦਾ, ਉਹ ਉਹਨੂੰ ਕਹਿੰਦੇ ਅਸੀਂ ਬਦਲਾ ਲੈ ਲਿਆ, ਕਹਿੰਦੇ ਅਸੀਂ ਬਦਲਾ ਲੈ ਲਿਆ। ਆਪਸ ਦੀਆਂ ਰੰਜਿਸ਼ਾਂ ਬਾਜ਼ੀਆਂ ਛੱਡ ਕੇ ਜਿਹੜਾ ਕਿ ਮੈਂ ਕਹਿਣਾ ਗਾ, ਸਰਕਾਰ ਨੂੰ ਵੀ ਚਾਹੀਦਾ ਕਿ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਇਹ ਕਿਹਾ ਜਾਵੇ ਕਿ ਤੁਹਾਡੇ ਉੱਤੇ ਜਿੰਨੇ ਵੀ ਪਰਚੇ ਆ, ਉਹ ਤੁਸੀਂ ਜਿਹੜਾ ਆਪਣੇ ਸਹੀ ਤਰੀਕੇ ਦੇ ਨਾਲ ਭੋਗੋ, ਤੁਸੀਂ ਇਸ ਕ੍ਰਾਈਮ ਦੇ ਵਿੱਚੋਂ ਬਾਹਰ ਨਿਕਲੋ। ਪਰ ਜੇਕਰ ਆਪਾਂ ਦੇਖ ਲਈਏ ਕਿ ਕਈ ਜਿਹੜੇ ਸਮਾਜ ਸੇਵੀ ਬਣੇ ਆ, ਜਾਂ ਲੱਖਾ ਸਿਧਾਣਾ ਲਾ ਲਈਏ, ਕੁਲਬੀਰ ਨਰੂਆਣਾ ਵੀ ਜਿਹੜਾ ਇਸ ਤੋਂ ਪਾਸਾ ਵੱਟ ਚੁੱਕਿਆ ਸੀ, ਅਤੇ ਹੋਰ ਵੀ ਬਹੁਤ ਨੇ। ਪਰ ਜਿਹੜਾ ਕਿ ਇਸ ਜੰਗ ਦੇ ਵਿੱਚ, ਇਸ ਮਾਰ ਮਰਾਈ ਦੇ ਵਿੱਚ ਕੁਝ ਨਹੀਂ ਪਿਆ। ਹੁਣ ਆਪਾਂ ਗੱਲ ਜਿਹੜੀ ਇਸ ਟੌਪਿਕ ਤੇ ਕਰਦੇ ਸੀ ਕਿ ਵੱਡਾ ਜਿਹੜਾ ਨਾਮ ਆ ਉਹ ਸੁਖਜਿੰਦਰ ਸਿੰਘ ਰੰਧਾਵੇ ਦਾ ਕਿਵੇਂ ਆ ਚੁੱਕਿਆ ਇਹਦੇ ਵਿੱਚ, ਉਹਦੇ ਪੁੱਤਰ ਦਾ ਕਿਵੇਂ ਆ ਚੁੱਕਿਆ ਵਿੱਚ। ਇਹ ਉਸਦੇ ਪਰਿਵਾਰ ਵੱਲੋਂ ਜਿਹੜੀ ਇੱਕ ਚਿੱਠੀ ਲਿਖੀ ਗਈ ਆ, ਜਿਹਦੇ ਵਿੱਚ ਵਾਕਿਆ ਤੌਰ ਤੇ ਜਿਹੜਾ ਨਾਮ ਆ ਉਹ ਸੁਖਜਿੰਦਰ ਸਿੰਘ ਰੰਧਾਵਾ ਅਤੇ ਉਹਨਾਂ ਦੇ ਪੁੱਤਰ ਦਾ ਲਿਖਿਆ ਗਿਆ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਉਹ ਕਾਤਲ ਸੀ, ਜਿਹੜੇ ਮਾਰਨ ਆਏ ਸੀ, ਉਹਨਾਂ ਦੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਦੀ ਜਿਹੜੀ ਵੀਡੀਓ ਕਾਲ ਹੋ ਰਹੀ ਸੀ। ਕੀ ਇਹਦੇ ਵਿੱਚ ਸੱਚਾਈ ਆ, ਕਿੰਨੀ ਕੁ ਸੱਚਾਈ ਆ, ਇਹ ਤਾਂ ਆਉਣ ਵਾਲਾ ਦੱਸੂਗਾ ਵਕਤ। ਇਹ ਤਾਂ ਜਿਹੜੀ ਬਟਾਲਾ ਪੁਲਿਸ ਆ, ਜਿਹੜਾ ਐਸਐਚਓ ਉੱਥੋਂ ਦਾ ਜਿਹੜਾ ਉਹ ਸਾਰਾ ਮਾਮਲਾ ਜਿਹੜਾ ਉਹ ਧਿਆਨ ਦੇ ਵਿੱਚ ਵੇਖ ਰਿਹਾ ਹੈਗਾ, ਕਿਉਂਕਿ ਦੋ ਕਤਲ ਹੋ ਜਾਣੇ, ਜਿਹੜਾ ਕਿ ਰਾਤ ਨੂੰ 9, 9:30 ਵਜੇ ਦਾ ਸਮਾਂ ਦੱਸਿਆ ਜਾ ਰਿਹਾ ਸੀ ਕਿ ਜਦੋਂ ਇਹ ਆਪਣੀ ਗੱਡੀ 'ਚ ਆਪਣੇ ਘਰ ਵੱਲ ਜਾਂਦੇ ਆ ਤੇ ਉਹਨਾਂ ਤੇ ਦੋ ਮੋਟਰਸਾਈਕਲ ਸਵਾਰ ਆਉਂਦੇ ਆ ਤੇ ਜਿਹੜਾ ਤਾਬੜਤੋੜ ਗੋਲੀਆਂ ਚਲਾ ਦਿੰਦੇ ਆ। ਜੱਗੂ ਭਗਵਾਨਪੁਰੀਆ ਦੀ ਮਾਤਾ ਗੀ, ਉਹਦੀ ਡੈਥ ਹੋ ਜਾਂਦੀ ਆ ਤੇ ਇੱਕ ਹੋਰ ਨੌਜਵਾਨ। ਦੂਸਰੇ ਪਾਸੇ ਇਹ ਦੱਸ ਦਈਏ ਕਿ ਜੱਗੂ ਭਗਵਾਨਪੁਰੀਆ ਜਿਹੜਾ ਕਿ ਏ ਕੈਟਾਗਰੀ ਦਾ ਗੈਂਗਸਟਰ ਆ, ਯਾਨੀ ਕਿ ਅੱਜ ਜਿਹੜਾ ਉਹ ਪੰਜਾਬ ਤੋਂ ਸ਼ਿਫਟ ਕਰਕੇ ਕੁਝ ਮਹੀਨੇ ਪਹਿਲਾਂ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਸਾਮ ਦੇ ਵਿੱਚ ਭੇਜ ਦਿੱਤਾ ਸੀ ਅਤੇ ਇੱਕ ਉਹਨਾਂ ਦਾ ਵੱਡਾ ਭਰਾ ਉਹ ਵਿਦੇਸ਼ ਦੇ ਵਿੱਚ ਰਹਿੰਦਾ, ਵਿਆਹਿਆ ਹੋਇਆਗਾ। ਹੁਣ ਦੱਸਿਆ ਜਾ ਰਿਹਾ ਕਿ ਦੇਖੋ ਕਿੱਡਾ ਜਿਹੜਾ ਮਾੜੀ ਗੱਲ ਆ, ਜੇਕਰ ਕਿਸੇ ਦੇ ਤੁਹਾਡੇ ਆਪਸ ਦੇ ਵਿੱਚ ਰੰਜਿਸ਼ ਆ, ਆਪਸ ਦੇ ਵਿੱਚ ਬਹਿ ਵਿਚਾਰ ਕੇ ਕਰ ਲਓ ਪਹਿਲੀ ਗੱਲ ਤਾਂ, ਤੇ ਕਿਸੇ ਦੇ ਪਰਿਵਾਰਾਂ ਤੱਕ ਇਹ ਗੱਲ ਨਾ ਉੱਪੜੇ। ਬਹੁਤ ਹੀ ਜਿਹੜਾ ਦੁਖਦਾਈ ਖਬਰ ਹੈ ਇਹ, ਬਹੁਤ ਹੀ ਮੰਦਭਾਗੀ ਖਬਰ ਆ। ਜੇਕਰ ਸੱਚੀ ਮੁੱਚੀ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਦਾ ਨਾਮ ਆਉਂਦਾ, ਉਹਨਾਂ ਦੇ ਪੁੱਤਰਾਂ ਦਾ ਨਾਮ ਜੇਕਰ ਸਹੀ ਪਾਇਆ ਜਾਂਦਾ ਤਾਂ ਉਦੋਂ ਵੀ ਹੋਰ ਵੀ ਬਹੁਤ ਮਾੜੀ ਗੱਲ ਹੋਊਗੀ, ਕਿਉਂਕਿ ਜਿਨ੍ਹਾਂ ਲੀਡਰਾਂ ਨੇ, ਜਿਨ੍ਹਾਂ ਲੋਕਾਂ ਨੇ ਜਿਹੜਾ ਇਸ ਕ੍ਰਾਈਮ ਨੂੰ ਜਿਹੜਾ ਦੁਨੀਆ ਚੋਂ ਖਤਮ ਕਰਨਾ ਸੀ, ਜੇਕਰ ਉਹੀ ਇਹ ਕ੍ਰਾਈਮ ਦਾ ਜਿਹੜਾ ਥਾਪੜਾ ਦੇਣ ਲੱਗ ਪਏ ਜਾਂ ਉਹਨਾਂ ਦਾ ਜਿਹੜਾ ਪਾਲੜਾ ਪੂਰਨ ਲੱਗ ਪਏ ਜਾਂ ਆਪਸ ਦੇ ਵਿੱਚ ਦੁਸ਼ਮਣੀਆਂ ਕੱਢਣ ਲੱਗ ਪਏ, ਇਹ ਤਾਂ ਉਸ ਤੋਂ ਵੀ ਭੈੜਾ ਹੈਗਾ ਤੇ ਮਾੜਾ ਹੈਗਾ। ਪਰ ਇਹ ਦੇਖੋ, ਇਹ ਅਜਿਹਾ ਪਰਿਵਾਰ ਦੇ ਦੋਸ਼ ਦੇਖੋ ਕਿ ਉਹ ਦੋਸ਼ ਸਾਬਤ ਹੁੰਦੇ ਆ ਨਹੀਂ ਹੁੰਦੇ। ਤੇ ਉਹ ਚਿੱਠੀ ਆ ਜਿਹੜੀ ਉਹ ਪਰਿਵਾਰ ਨੇ ਕਹਿ ਦਿੱਤਾ ਕਿ ਚਿੱਠੀ ਅਸੀਂ ਪਾਈ ਆ, ਅਸੀਂ ਦਿੱਤੇ ਆ, ਇਹਨਾਂ ਦੇ ਨਾਮ ਆ। ਜੋ ਗੱਲਬਾਤ ਤੁਹਾਨੂੰ ਦੱਸੀ ਆ, ਕਿ ਤੁਸੀਂ ਇਸ ਗੱਲ ਦੇ ਨਾਲ ਕਿੰਨਾ ਕੁ ਇਤਫਾਕ ਰੱਖਦੇ ਹੋ? ਕੀ ਤੁਹਾਨੂੰ ਲੱਗਦਾ ਕਿ ਕਾਂਗਰਸ ਦਾ ਜਿਹੜਾ ਡਿਪਟੀ ਸੀਐਮ ਆ ਤੇ ਐਮਪੀ ਸੁਖਜਿੰਦਰ ਸਿੰਘ ਦਾ ਰੰਧਾਵੇ ਦਾ ਜਿਹੜਾ ਨਾਮ ਆ ਰਿਹਾ ਜਾਂ ਉਹਦਾ ਪੁੱਤਰ ਦਾ ਨਾਮ ਆ ਰਿਹਾ, ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ? ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।